ਪਾਣੀ ਦੀ ਕਿੱਲਤ ਨੂੰ ਲੈ ਕੇ ਧੂਰੀ ਦੇ ਬਸੰਤ ਕਲੋਨੀ ਵਾਰਡ ਨੰਬਰ 1 ਵਿੱਚ ਸ਼ੁਭਮ ਸ਼ਰਮਾ ਸੂਬੀ ਜਨਰਲ ਸੈਕਟਰੀ ਯੂਥ ਕਾਂਗਰਸ ਦੀ ਟੀਮ ਵੱਲੋਂ ਪਾਣੀ ਮੁਹੱਈਆ ਕਰਵਾਇਆ ਗਿਆ ਦਿਨ ਅਤੇ ਰਾਤ ਨੂੰ ਮੁਹੱਲਾ ਨਿਵਾਸੀਆਂ ਨੂੰ।
ਉਹ ਵੀ ਉਸ ਲਵੇ ਦਾ ਗਵਾਂਢੀ ਕਰਕੇ ਉਹਨੇ ਸਾਡੀ ਇੰਨੀ ਮਦਦ ਕਰੀ ਏ। ਦੇਖੋ, ਇਹ ਸਾਰੇ ਲੋਕ ਬੈਠੇ ਨੇ, ਪਾਣੀ ਤੋਂ ਬਾਹਲੇ ਤੰਗ ਨੇ, ਲਾਈਟ ਤੋਂ ਬਾਹਲੇ ਤੰਗ ਨੇ, ਵਾਟਰ ਸਪਲਾਈ ਵਾਲੇ ਕੰਮ ਤੋਂ ਤੰਗ ਨੇ, ਸੀਵਰ ਤੋਂ ਤੰਗ ਨੇ। ਅਸੀਂ ਸਾਰੀਆਂ ਚੀਜ਼ਾਂ ਤੋਂ ਤੰਗ ਬੈਠੇ ਹਾਂ। ਅਸੀਂ ਕੋਈ ਐਸੀ ਵਸਤੂ ਨਹੀਂ ਮੰਗ ਰਹੇ ਜਿਹੜੀ ਕਮੇਟੀ ਤੋਂ ਲਾ ਗਈ, ਅੱਡ ਲਾ ਹੈ। ਅਸੀਂ ਤਾਂ ਵਸਤੂ ਉਹ ਮੰਗ ਰਹੇ ਹਾਂ ਜਿੱਦਾਂ ਤੁਸੀਂ ਵੋਟਾਂ ਮੰਗਦੇ ਹੋ ਸਾਡੇ ਤੋਂ ਆ ਕੇ ਸਰਕਾਰ ਬਣਾਉਣ ਵਾਸਤੇ, ਅਸੀਂ ਤਾਂ ਉਹੀ ਚੀਜ਼ਾਂ ਮੰਗ ਰਹੇ ਹਾਂ। ਜੇ ਅਸੀਂ ਉਹ ਚੀਜ਼ ਮੰਗਦੇ ਹਾਂ ਵੀ ਜਿਹੜੀ ਕਮੇਟੀ 'ਚ ਨਹੀਂ ਹੈਗੀ, ਨਹੀਂ ਸਾਡੇ ਤੋਂ ਦਿੱਤੀ ਜਾਂਦੀ, ਫਿਰ ਸਾਨੂੰ ਦੱਸੇ ਵੀ ਆਹ ਭਾਈ ਕਮੇਟੀ 'ਚ ਹੈ ਨਹੀਂ, ਤੁਸੀਂ ਤਾਂ ਗਲਤ ਮੰਗ ਰਹੇ ਹੋ। ਅਸੀਂ ਬਿਜਲੀ ਦਾ ਬਿੱਲ ਭਰਦੇ ਹਾਂ, ਫਲੈਸ਼ ਬਾਥਰੂਮ ਦੀਆਂ ਲੈਟਰਾਂ ਦੇ ਬਿੱਲ ਭਰਦੇ ਹਾਂ, ਸਾਰੇ ਬਿੱਲ ਅਸੀਂ ਭਰਦੇ ਹਾਂ, ਸਾਰੇ ਟੈਕਸ ਦਿੰਦੇ ਹਾਂ, ਫਿਰ ਸਾਨੂੰ ਪੂਰੀ ਵਸਤੋਂ ਕਿਉਂ ਨਹੀਂ ਮਿਲਦੀ? ਅਸੀਂ ਟਿੱਡੇ ਪਕੌੜਿਆਂ ਦੀ ਜ਼ਿੰਦਗੀ ਕਿਉਂ ਗੁਜ਼ਾਰ ਰਹੇ ਹਾਂ? ਐਨੇ ਗਰੀਬ ਪਰਿਵਾਰ, ਐਨੀ ਸਾਡੀ ਆ ਦੇਖੋ ਇੱਧਰ ਸਾਡੀ ਗਲੀ 'ਚ ਇੱਕ ਸਾਹਿਬ ਆਦਰੀ ਇੱਧਰ ਗਲੀ 'ਚ ਦੇਖੋ, ਘਰਾਂ 'ਚ ਖੰਭੇ ਲੱਗੇ ਪਏ ਨੇ। ਘੱਟੋ ਘੱਟ 3 ਸਾਲ ਦਾ ਮੇਰਾ ਦੌੜ ਹੋ ਗਿਆ, ਉਹਨਾਂ 'ਚ ਕਈ ਪਰਿਵਾਰ ਬਚ ਗਏ। ਹੁਣ ਲਾਈਟ 'ਚ ਦੇਖੋ, ਬਾਅਦ ਦੇ ਵਿੱਚ ਫਿਰ ਅਫਸਰ ਕਹਿੰਦੇ ਨੇ ਵੀ ਤੁਸੀਂ ਆਹ ਨਹੀਂ ਕੰਮ ਕਰਿਆ। ਦੱਸੋ ਕੀ ਕਰੀਏ?
ਅਸੀਂ ਪਾਣੀ ਤੋਂ ਵੀ ਤੜਫ ਰਹੇ ਹਾਂ, ਜਾ ਕੇ ਦੇਖੋ ਡੰਗਰ ਮੇਰੇ ਪਾਣੀ ਤੋਂ ਵੀ ਬੈਠੇ ਨੇ। ਕੀ ਆਮ ਪਾਰਟੀ ਨੂੰ ਅਸੀਂ ਉਹ ਕਰਾਂਗੇ? ਆਮ ਪਾਰਟੀ ਨੂੰ ਅਸੀਂ ਵੋਟਾਂ ਪਾ ਕੇ ਅਸੀਂ ਤਾਂ ਬਹੁਤ ਦੁਖੀ ਹੋ ਗਏ।
ਟੈਂਕ ਵੀ ਨਹੀਂ ਭੇਜ ਰਿਹਾ ਕਮੇਟੀ ਚੋਂ, ਟੈਂਕ ਭੇਜਣ ਦਾ ਆਉਂਦੇ ਨੇ ਜਦ ਅਸੀਂ ਵੋਟਾਂ ਨਹੀਂ ਦਿੰਦੇ ਹੈਗੇ।
ਹੱਕ ਬਣਦਾ ਜੀ।
ਮੋਟਰਾਂ ਲਾ ਕੇ ਕੁੱਲੂ ਪੰਪ ਵੀ ਇਹਨਾਂ ਨੇ ਚੱਲਦੇ ਨੇ।
ਵੋਟਾਂ ਵੇਲੇ ਤਾਂ ਸਾਨੂੰ ਸਾਰਿਆਂ ਨੂੰ ਮੂਹਰੇ ਕਰ ਲੈਂਦੇ ਨੇ, ਜਾਂ ਸਾਡੇ ਕੋਈ ਸਮੱਸਿਆ ਆਉਂਦੀ ਹੈ ਫਿਰ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਕੀ ਗੱਲ ਆ ਬਈ, ਕਿਉਂ ਨਹੀਂ ਪੁੱਛਦੇ ਹੈਗੇ? ਜੇ ਗਰੀਬ ਜਨਤਾ ਤਾਂ ਨਹੀਂ ਸਾਨੂੰ ਪੁੱਛਦੇ ਹੈਗੇ।
ਸਹੀ ਗੱਲ ਹੈ।
ਗਰੀਬ ਜਨਤਾ ਬਾਰੇ ਵੀ ਕੋਈ ਮਾੜਾ ਮੋਟਾ ਉਹ ਹੋਣਾ ਚਾਹੀਦਾ ਵੀ ਹਾਂ ਇਹਨਾਂ ਬਾਰੇ ਵੀ।
ਨਹੀਂ, ਤੁਸੀਂ ਤਾਂ ਵਸਤੂ ਹੀ ਉਹ ਮੰਗ ਰਹੇ ਆ ਜਿਹੜੀ ਕਮੇਟੀ ਚੋਂ ਲਾ ਹੈ।
ਬੜੇ ਸੀਗੇ।
ਹਾਂ, ਜਦ ਵੀ ਅਸੀਂ ਆਏ ਸੀ, ਤੇ ਉੱਧਰ ਵੀ ਜਾ ਕੇ ਦੇਖੋ ਵੀ ਕੀ ਹਾਲ ਹੋਇਆ। ਹੁਣ ਇਹ ਦੇਖੋ, ਕਹਿ ਦਿੰਦੇ ਨੇ ਬੱਚਿਆਂ ਨੂੰ ਡੇਂਗੂ ਹੋ ਗਿਆ ਜੀ, ਬੱਚਿਆਂ ਨੂੰ ਆਹ ਹੋ ਗਿਆ।
ਇਹਨਾਂ ਨੂੰ ਪਾਣੀ ਦਾ ਟੈਂਕਰ ਭੇਜਿਆ ਤੁਹਾਨੂੰ ਕਿਸੇ ਨੇ?
ਜਿਹੜੇ ਡੇਂਗੂ ਹੁੰਦੇ ਨੇ, ਬੱਚੇ ਬਿਮਾਰ ਹੁੰਦੇ ਨੇ, ਕਿੱਡੀ ਕਿੱਡੀ ਸਮੱਸਿਆ ਹੁੰਦੀ ਆ। ਹੁਣ ਸਾਡੇ ਕੋਲ 4 ਦਿਨ ਹੋ ਗਏ ਪਾਣੀ ਦੀ ਰੱਤੀ ਨਹੀਂ ਆਈ। ਕਿੱਥੇ ਮਰੀਏ ਅਸੀਂ?
ਪਾਣੀ ਤੋਂ ਬੈਠੇ ਉਦੋਂ ਦੇ ਲਾਈਟ ਤੋਂ ਬੈਠੇ।
ਆਹ ਕੁੜੀਆਂ ਨੂੰ ਅੱਗੇ ਕਰੋ।
ਇਸ ਕਰਕੇ ਕਲੀਅਰ ਚੇਤਾਵਨੀ ਹੈ ਪ੍ਰਸ਼ਾਸਨ ਨੂੰ ਵੀ ਕੰਮ ਕਰਨ, ਮਿਊਨਿਸਪਲ ਕਮੇਟੀ ਕੰਮ ਕਰੇ, ਇਹਨਾਂ ਨੂੰ ਅਣਗੌਲਾ ਕੀੜੇ ਮਕੌੜੇ ਨਾ ਜਪੇ। ਅਗਰ ਨਹੀਂ ਕੰਮ ਕਰਦੀ ਤੇ ਈਓ ਜਾਂ ਕੋਈ ਵੀ ਉਹਦੇ ਅਫਸਰ ਸਾਹਿਬਾਨ ਉਰੇ ਆਵੇ, ਇੱਕ ਰਾਤ ਰਹਿ ਕੇ ਦੇਖੇ ਵੀ ਲੋਕਾਂ ਦੇ ਕਿਵੇਂ ਭੀੜ ਪੈਂਦੀ ਹੈ, ਰਾਤ ਦਾ ਹਾਲ ਕੀ ਹੈ ਉਰੇ। ਔਰ ਅੱਜ ਅਸੀਂ ਹੁਣ ਸੇਵਾ ਕਰ ਰਹੇ ਹਾਂ, ਲਗਾਤਾਰ ਸੇਵਾ ਸਾਡੇ ਵੱਖ-ਵੱਖ ਇਲਾਕਿਆਂ ਵਿੱਚ ਜਾਰੀ ਰਹੇਗੀ। ਇਹ ਕੋਈ ਰਾਜਨੀਤਿਕ ਨਹੀਂ ਹੈ ਵੀ ਕੱਲ ਨੂੰ ਕੋਈ ਵੋਟਾਂ ਨੇ ਮੈਂ ਵੋਟਾਂ ਲੈਣੀ ਹੈ। ਇਹ ਮੈਨੂੰ ਲੱਗਿਆ ਜੇ ਮੈਂ ਆਪਦੇ ਘਰੇ ਬਿਨਾਂ ਪਾਣੀ ਤੋਂ ਰਹਿਣਾ ਤਾਂ ਇਹ ਕਿਵੇਂ ਰਹਿ ਸਕਦੇ ਹੈ? ਜੇ ਮੈਂ ਨਹੀਂ ਇੱਕ ਮਿੰਟ ਬਿਨਾਂ ਪਾਣੀ ਬਿਨਾਂ ਰਹਿ ਸਕਦਾ, ਇਹ ਕਿਵੇਂ ਰਹਿਣਗੇ? ਇਹ ਸੋਚ ਲੈ ਕੇ ਚੱਲੇ ਹੈ। ਔਰ ਧੂਰੀ ਦੇ ਲੋਕਾਂ ਨੂੰ ਬੇਨਤੀ ਕਰਦਾ ਹੈ, ਜਦ ਤੱਕ ਤੁਹਾਡਾ ਭਰਾ ਤੁਹਾਡੇ ਨਾਲ ਖੜਾ ਹੈ, ਕਿਸੇ ਚੀਜ਼ ਦੀ ਆਂਚ ਨਹੀਂ ਆਉਣ ਦੇਵਾਂਗੇ। ਜਿੰਨੇ ਜੋਗੇ ਹੈ, ਮੈਂ ਕੋਈ ਬਹੁਤ ਵੱਡਾ ਪਾਵਰਫੁਲ ਬੰਦਾ ਨਹੀਂ ਹੈ, ਮੈਂ ਇੱਕ ਆਮ ਸਧਾਰਨ ਹੈ, ਜਿੰਨੇ ਜੋਗੇ ਤੁਹਾਡੇ ਨਾਲ ਖੜਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਵੇਖਿਆ ਕੁੜੀਏ ਜਾ ਡੇਰੇ।